ਅੱਜ ਤੁਹਾਨੂੰ ਅੰਮ੍ਰਿਤਸਰ ਦੀ ਇੱਕ ਉਸ ਧੀ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਹੁਣ ਤੱਕ ਕਈ ਅਵਾਰਡ ਆਪਣੀ ਝੋਲੀ ਦੇ ਵਿੱਚ ਪਾਏ ਤਲਵਾਰਬਾਜ਼ੀ ਅਤੇ ਮਾਰਸ਼ਲ ਆਰਟ ਦੇ ਵਿੱਚ, ਲੇਕਿਨ ਰੇਹੜੀ ਲਗਾ ਕੇ ਦੁਕਾਨ ਤੇ ਆਪਣੇ ਮਾਤਾ-ਪਿਤਾ ਦੀ ਹੈਲਪ ਕਰਦੀ ਜ਼ਰੂਰ ਨਜ਼ਰ ਆ ਰਹੀ ਹੈ।
ਨੈਸ਼ਨਲ ਵਿੱਚ ਨਾਮ ਆ ਮੇਰੇ ਪਿੰਡ ਵਾਲੇ ਬੱਚਿਆਂ ਦਾ ਜਾਂ ਮੇਰਾ, ਪਰ ਅੱਜ ਵੀ ਸਾਨੂੰ ਸੋਚਣਾ ਪੈਂਦਾ ਕਿ ਅਸੀਂ ਨੈਸ਼ਨਲ ਕਿਸ ਤਰ੍ਹਾਂ ਜਾਵਾਂਗੇ। ਇੱਕ ਟਾਈਮ ਖੇਡ ਲੈਂਦੇ ਹਾਂ, 2-2 ਸਾਲ ਸਾਡੇ ਕੋਲ ਖੇਡਿਆ ਨਹੀਂ ਜਾਂਦਾ। ਨੇਪਾਲ ਇੰਟਰਨੈਸ਼ਨਲ ਸੀ ਸਾਡੀ ਤੇ ਉੱਥੇ ਵੀ ਸਾਡੇ ਕੋਲ ਨਹੀਂ ਜਾਇਆ ਗਿਆ, ਸਿਰਫ ਇੱਕ ਮਤਲਬ ਪੈਸੇ ਦੇ ਕਾਰਨ। ਤੇ ਪਰਮਾਤਮਾ ਕਹਿੰਦੇ ਸੁਣਦਾ ਵਾ। ਅੱਜ ਤੁਸੀਂ ਸਾਰੇ ਮੀਡੀਆ ਵਾਲੇ ਮੇਰੇ ਕੋਲ, ਸ਼ਾਇਦ ਪਰਮਾਤਮਾ ਮੈਂ ਆਸ ਕਰ ਸਕਦੀ ਕਿ ਹੁਣ ਸੁਣ ਲਏ। ਪਰ ਅੱਜ ਵੀ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਕੋਈ ਨੁਮਾਇੰਦਾ ਨਹੀਂ ਆਣ ਕੇ ਇਹ ਗੱਲ ਕਹੀ ਕਿ ਹਾਂ ਬੱਚੇ, ਕੀ ਪ੍ਰੋਬਲਮ ਸੀ ਤੇਰੀਆਂ। ਪਰ ਅੱਜ ਵੀ ਸਾਡੀ ਕੋਈ ਸਰਕਾਰ ਨਹੀਂ ਸੁਣਵਾਈ। ਕੁੜੀਆਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਬੋਝ ਸਮਝਿਆ ਜਾਂਦਾ, ਵਿਆਹ ਕਰਕੇ ਤੋਰ ਦਿੱਤਾ ਜਾਂਦਾ। ਪਰ ਮੇਰੇ ਪਿਤਾ ਸ਼੍ਰੀ ਦਾ ਸਭ ਤੋਂ ਵੱਡੀ ਚੀਜ਼ ਸੀ ਕਿ ਮੇਰਾ ਟਾਈਮ ਉਹਨਾਂ ਨੇ ਮੈਨੂੰ ਦਿੱਤਾ। ਇੱਕ ਪਿਤਾ ਲਈ ਜਾਂ ਮਾਤਾ ਪਿਤਾ ਲਈ ਇਹ ਚੀਜ਼ ਹੋਣੀ ਚਾਹੀਦੀ ਕਿ ਉਹ ਬੱਚੇ ਨੂੰ ਜਦੋਂ ਆਪਣੀ ਧੀ ਨੂੰ ਟਾਈਮ ਦਿੰਦੇ ਨੇ ਸਰ, ਉਹ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਤੇ ਮੈਂ ਲੱਖ ਸ਼ੁਕਰਗੁਜ਼ਾਰ ਹਾਂ ਉਹਨਾਂ ਦੀ ਕਿ ਉਹਨਾਂ ਨੇ ਮੈਨੂੰ ਇੰਨਾ ਕਾਬਿਲ ਕੀਤਾ ਹੈ।
ਅੱਜ ਤੁਹਾਨੂੰ ਅੰਮ੍ਰਿਤਸਰ ਦੀ ਇੱਕ ਉਸ ਧੀ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਨੇ ਹੁਣ ਤੱਕ ਕਈ ਅਵਾਰਡ ਆਪਣੀ ਝੋਲੀ ਦੇ ਵਿੱਚ ਪਾਏ ਤਲਵਾਰ-ਬਾਜ਼ੀ ਅਤੇ ਮਾਰਸ਼ਲ ਆਰਟ ਦੇ ਵਿੱਚ, ਲੇਕਿਨ ਸਾਰੇ ਖਰਚਾ ਆਪਣੇ ਕੋਲੋਂ ਕਰਦੀ ਰਹੀ, ਲੇਕਿਨ ਅੱਜ ਆਪਣੀ ਜ਼ਿੰਦਗੀ ਬਸਰ ਕਰਨ ਲਈ ਅਤੇ ਆਪਣੇ ਉਹ ਸ਼ੌਂਕ ਨੂੰ ਪੂਰਾ ਕਰਨ ਲਈ ਮਿਹਨਤ ਕਰਦੀ ਜ਼ਰੂਰ ਨਜ਼ਰ ਆ ਰਹੀ ਹੈ। ਇੱਕ ਛੋਟੀ ਜੀ ਰੇਹੜੀ ਲਗਾ ਕੇ ਦੁਕਾਨ ਤੇ ਆਪਣੇ ਮਾਤਾ-ਪਿਤਾ ਦੀ ਹੈਲਪ ਕਰਦੀ ਜ਼ਰੂਰ ਨਜ਼ਰ ਆ ਰਹੀ ਹੈ, ਕਿਉਂਕਿ ਤਲਵਾਰਬਾਜ਼ੀ ਅਤੇ ਮਾਰਸ਼ਲ ਆਰਟ ਦੇ ਵਿੱਚ ਜਿਹੜੀ ਉਸਨੇ ਸੁਪਨੇ ਵੇਖੇ ਸੀ, ਕਈ ਮੈਡਲ ਜਿੱਤੇ ਆ, ਲੇਕਿਨ ਅੱਜ ਪੈਸੇ ਦੀ ਕਮੀ ਕਰਕੇ ਉਹ ਕੰਮ ਕਰਦੀ ਵੀ ਨਜ਼ਰ ਆ ਰਹੀ ਹੈ ਤੇ ਨਾਲ ਮਾਰਸ਼ਲ ਆਰਟ ਨੈਸ਼ਨਲ ਖੇਡਣ ਲਈ ਵੀ ਪੈਸੇ ਚਾਹੀਦੇ ਆ। ਹਾਲਾਂਕਿ ਸਰਕਾਰਾਂ ਦੁਆਰਾ ਮਦਦ ਨਹੀਂ ਕੀਤੀ ਉਸਦੀ। ਅਗਰ ਸਰਕਾਰਾਂ ਮਦਦ ਕਰਦੀਆਂ ਤੇ ਸ਼ਾਇਦ ਅੱਜ ਇਹ ਧੀ ਇਸ ਜਗ੍ਹਾ ਤੇ ਨਾ ਹੁੰਦੀ। ਸੋ ਪਰਨੀਤ ਸਾਡੇ ਨਾਲ ਮੌਜੂਦ ਹੈ। ਪਰਨੀਤ, ਕਿੰਨੀ ਉਮਰ ਦੇ ਵਿੱਚ ਸ਼ੁਰੂਆਤ ਕੀਤੀ ਸੀ ਮਾਰਸ਼ਲ ਆਰਟ ਤੇ ਤਲਵਾਰਬਾਜ਼ੀ ਦੇ ਵਿੱਚ ਤੇ ਅੱਜ ਇਸ ਮੁਕਾਮ ਤੇ ਕਿਵੇਂ ਪੁੱਜੇ?
ਸਰ, ਮੈਂ 6 ਕਲਾਸ ਵਿੱਚ ਸਟਾਰਟ ਕਰ ਲਿਆ ਸੀਗਾ ਇਹ ਸਾਰਾ ਕੁਝ, ਜਰਨੀ ਆਪਣੀ ਸਟਾਰਟ ਕੀਤੀ ਆ 6 ਕਲਾਸ ਦੇ ਵਿੱਚ। ਉਸ ਟਾਈਮ ਤੇ ਮੇਰੇ ਆਸ-ਪਾਸ ਦੇ ਜਿਹੜੇ ਪਲੇਅਰ ਸੀਗੇ, ਜਿਹੜੇ ਮੇਰੇ ਸਕੂਲਿੰਗ ਸੀਗੀ ਜਿੱਥੋਂ ਦੀ, ਉੱਥੋਂ ਦੇ ਸਰ ਬਹੁਤ ਸਾਰੇ ਲੋਕ ਸੀਗੇ ਜਿਹੜੇ ਸੀਨੀਅਰ ਮੇਰੇ ਸੀ, ਉਹ ਖੇਡਦੇ ਹੁੰਦੇ ਸੀ ਤੇ ਮੈਨੂੰ ਵੀ ਸ਼ੌਂਕ ਹੋਇਆ ਕਿ ਮੈਂ ਖੇਡੂੰਗੀ ਇੱਕ ਦਿਨ। ਅੱਜ ਤੱਕ ਮੇਰੇ ਜਿਸ ਤਰ੍ਹਾਂ ਉਸ ਟਾਈਮ ਤੋਂ ਲੈ ਕੇ ਅੱਜ ਤੱਕ ਮੇਰੇ ਸੁਪਨੇ ਸਿਰਫ ਮੇਰੇ ਪਿਤਾ ਸ਼੍ਰੀ ਨੇ ਪੂਰੇ ਕੀਤੇ ਆ।
ਤੇ ਹੁਣ ਹਾਲਾਤ ਇਸ ਤਰ੍ਹਾਂ ਦੇ ਆ ਕਿ ਨਹੀਂ ਉਹਨਾਂ ਗੁਜ਼ਰ ਬਸਰ ਹੋਣ ਡਿਆ, ਤੇ ਫਿਰ ਮੈਨੂੰ ਇਹ ਹੈਗਾ ਕਿ ਮੈਂ ਇੱਕ ਦਿਨ ਇੱਕ ਦਿਨ ਕਾਬਿਲ ਪਲੇਅਰ ਬਣੂੰਗੀ, ਚੰਗੀ ਪਲੇਅਰ ਬਣ ਕੇ ਆਪਣੇ ਮਾਪਿਓ ਦਾ ਨਾਂ ਜਿਹੜਾ ਉਹ ਰੌਸ਼ਨ ਕਰੂੰਗੀ।
ਕਿੰਨੇ ਮੈਡਲ ਹੁਣ ਤੱਕ ਜਿੱਤੇ ਆ? ਕਿਉਂਕਿ ਨੈਸ਼ਨਲ ਖੇਡਣ ਦਾ ਵੀ ਬਹੁਤ ਖਰਚਾ ਲੱਗਦਾ ਵਾ, ਫਿਰ ਉਹ ਕਿਵੇਂ ਮੈਨੇਜ ਕਰਦੇ ਰਹੇ? ਕਿਉਂਕਿ ਆਪਣੀ ਜੇਬ ਚੋਂ ਕਿੰਨੀ ਦੇਰ ਮੈਨੇਜ ਕੀਤਾ, ਕਿਵੇਂ ਮੈਨੇਜ ਕੀਤਾ?
ਸਰ, ਅੱਜ ਤੱਕ ਮੇਰੇ ਜਦੋਂ ਵੀ ਸਾਡੇ 15,000 ਰੁਪਇਆ ਲੱਗਦਾ ਵਾ, ਜੇ 10,000 ਮੈਨੂੰ ਕਿਤੇ ਉਹ ਕਰ ਵੀ ਦਿੰਦੇ ਸੀਗੇ ਤੇ 5000 ਮੈਨੂੰ ਉਹਨਾਂ ਨੂੰ ਲੈ ਕੇ ਦੇਣਾ ਪੈਂਦਾ ਸੀ ਕਿਤੇ। ਇਹ ਸਾਰੇ ਮੇਰੇ ਹਾਲਾਤਾਂ ਦੇ ਵਿੱਚ ਆਉਂਦਾ। ਮੇਰੇ ਹਾਲਾਤ ਬਹੁਤ, ਮੈਂ ਇੱਕੋ ਗੱਲ ਕਹਿੰਦੀ ਸੀ, ਪਾਪਾ ਇਸ ਟਾਈਮ ਤੇ ਇੱਕ ਨੈਸ਼ਨਲ ਵਾਸਤੇ ਕਰ ਦਿਓ, ਪਰ ਨੈਕਸਟ ਟਾਈਮ ਨੈਸ਼ਨਲ ਵਾਸਤੇ ਅੱਜ ਵੀ ਸਾਨੂੰ ਸੋਚਣਾ ਪੈਣ ਡਿਆ ਵਾ। ਨੈਸ਼ਨਲ ਵਿੱਚ ਨਾਮ ਆ ਮੇਰੇ ਪਿੰਡ ਵਾਲੇ ਬੱਚਿਆਂ ਦਾ ਜਾਂ ਮੇਰਾ, ਪਰ ਅੱਜ ਵੀ ਸਾਨੂੰ ਸੋਚਣਾ ਪੈਣ ਡਿਆ ਕਿ ਅਸੀਂ ਨੈਸ਼ਨਲ ਕਿਸ ਤਰ੍ਹਾਂ ਜਾਵਾਂਗੇ। 17 ਤਰੀਕ ਨੂੰ ਨੈਸ਼ਨਲ ਜਾਣਾ, ਪਰ ਅੱਜ ਵੀ ਮੇਰੇ ਉਹ ਹਾਲਾਤ ਨਹੀਂ ਹੈਗੇ। ਇੱਕ ਟਾਈਮ ਖੇਡ ਲੈਂਦੀ ਆ, 2-2 ਸਾਲ ਸਾਡੇ ਕੋਲ ਖੇਡਿਆ ਨਹੀਂ ਜਾਂਦਾ ਨੈਸ਼ਨਲ ਵਿੱਚ ਨਾ ਹੋਣ ਦੇ ਬਾਵਜੂਦ। ਨੇਪਾਲ ਇੰਟਰਨੈਸ਼ਨਲ ਸੀ ਸਾਡੀ ਤੇ ਉੱਥੇ ਵੀ ਸਾਡੇ ਕੋਲ ਨਹੀਂ ਜਾਇਆ ਗਿਆ, ਸਿਰਫ ਇੱਕ ਮਤਲਬ ਪੈਸੇ ਦੇ ਕਾਰਨ।
ਪੈਸੇ ਦੀ ਕਮੀ ਕਰਕੇ। ਦੁੱਖ ਹੁੰਦਾ ਵਾ, ਮਿਹਨਤ ਕੀਤੀ ਹੈ, ਇਸ ਮੁਕਾਮ ਤੱਕ ਪੁੱਜੇ ਹੋ, ਲੇਕਿਨ ਅੱਜ ਨੈਸ਼ਨਲ ਛੱਡਣਾ ਪੈ ਰਿਹਾ ਸਿਰਫ ਪੈਸੇ ਦੀ ਕਿੱਲਤ ਕਰਕੇ। ਦੁੱਖ ਹੁੰਦਾ ਕਦੀ?
ਹਾਂ ਸਰ, ਦੁੱਖ ਤਾਂ ਇਸੇ ਚੀਜ਼ ਦਾ ਦੁੱਖ ਹੈਗਾ, ਪਰ ਇੱਕ ਟਾਈਮ ਤੇ ਹੈਗਾ ਕਿ ਜੇ ਮੈਂ ਮਿਹਨਤ ਕੀਤੀ ਸੀ ਤੇ ਪ੍ਰਮਾਤਮਾ ਕਹਿੰਦੇ ਸੁਣਦਾ ਵਾ। ਅੱਜ ਤੁਸੀਂ ਸਾਰੇ ਮੀਡੀਆ ਵਾਲੇ ਮੇਰੇ ਕੋਲ, ਸ਼ਾਇਦ ਪ੍ਰਮਾਤਮਾ ਮੈਂ ਆਸ ਕਰ ਸਕਦੀ ਕਿ ਹੁਣ ਸੁਣ ਲੇ।
ਜੇ ਸਰਕਾਰ ਮਦਦ ਕਰਦੀ ਤੇ ਸ਼ਾਇਦ ਅੱਜ ਤੁਸੀਂ ਇੱਥੇ ਨਾ ਹੁੰਦੇ। ਸਰਕਾਰ ਵੈਸੇ ਤੇ ਖੇਲਾਂ ਦੇ ਵਿੱਚ ਕਹਿੰਦੀ ਹੈ ਨੌਜਵਾਨ ਪੰਜਾਬ ਦੇ ਨਸ਼ਾ ਛੱਡੋ, ਖੇਲਾਂ ਦੇ ਵਿੱਚ ਧਿਆਨ ਲਗਾਓ, ਲੇਕਿਨ ਜਿਹੜੇ ਖੇਲਾਂ ਦੇ ਵਿੱਚ ਧਿਆਨ ਲਗਾਉਂਦੇ ਆ ਉਹਨਾਂ ਦਾ ਸਪੋਰਟ ਨਹੀਂ ਕਰਦੀ। ਕੀ ਸੋਚਦੇ ਇਸ ਬਾਰੇ?
ਸਰ, ਇਸ ਬਾਰੇ ਵਿੱਚ ਤੁਸੀਂ ਹੁਣ ਮੀਡੀਆ ਮੇਰੇ ਕੋਲ ਬਹੁਤ ਟਾਈਮ ਤੋਂ ਆਉਣ ਡਈ ਆ, ਪਰ ਅੱਜ ਵੀ ਉਹਨਾਂ ਨੂੰ ਇਹ ਸੋਚਣਾ ਚਾਹੀਦਾ, ਕੋਈ ਨੁਮਾਇੰਦਾ ਨਹੀਂ ਆਣ ਕੇ ਇਹ ਗੱਲ ਕਹੀ ਕਿ ਹਾਂ ਬੱਚੇ, ਕੀ ਪ੍ਰੋਬਲਮ ਸੀ ਤੇਰੀਆਂ, ਕੀ ਪ੍ਰੋਬਲਮ ਸੀ ਜਿਹੜਾ ਤੁਸੀਂ ਅੱਗੇ ਨਹੀਂ ਆਏ, ਜਿਹੜਾ ਉਹ ਪਿੰਡ ਵਾਲੇ ਤਿੰਨ ਚਾਰ ਬੱਚੇ ਆ ਉਹ ਅੱਗੇ ਨਹੀਂ ਆਉਣ ਦੇ ਕਿਉਂ, ਕੀ ਪ੍ਰੋਬਲਮ ਸੀਗੀ? ਪਰ ਅੱਜ ਵੀ ਸਾਡੀ ਕੋਈ ਸਰਕਾਰ ਨਹੀਂ ਸੁਣਨ ਆਈ ਹੈਗੀ। ਤੇ ਤੁਸੀਂ ਇੱਥੋਂ ਹਿਸਾਬ ਕਿਤਾਬ ਲਾ ਦੇ ਕਿੰਨਾ ਕੁ ਪ੍ਰਮੋਟ ਕਰਨ ਦੇ ਵਾਸਤੇ ਪੰਜਾਬ ਨੂੰ ਉਤਰੇ ਹੋਣਗੇ।
ਮਤਲਬ ਜਿਹੜਾ ਤੁਹਾਡੇ ਪਿਤਾ ਜੀ ਨੇ ਤੁਹਾਨੂੰ ਖਿਲਾਉਣ ਲਈ, ਨੈਸ਼ਨਲ ਖਿਡਾਉਣ ਲਈ ਜਿਹੜਾ ਲੋਨ ਲਿੱਤਾ, ਉਸ ਲੋਨ ਨੂੰ ਲਾਹੁਣ ਲਈ ਤੇ ਆਪਣਾ ਸ਼ੌਂਕ ਪੂਰਾ ਕਰਨ ਲਈ ਤੁਸੀਂ ਅੱਜ ਆਪਣੇ ਪਿਤਾ ਦੀ ਰੇਹੜੀ ਤੇ ਕੰਮ ਕਰ ਰਹੇ ਹੋ।
ਹਾਂ ਸਰ, ਸੇਮ ਇਸ ਤਰ੍ਹਾਂ ਹੀ ਮੈਂ ਆਪਣੇ ਸ਼ੌਂਕ ਪੂਰੇ ਕਰ ਲਈ ਤੇ ਇੱਕ ਆਪਣੇ ਪਿਤਾ ਸਿਰ ਤੋਂ ਕਰਜ਼ਾ ਲਾਹੁਣ ਲਈ, ਕਿਉਂਕਿ ਕੁੜੀਆਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ, ਉਹਨਾਂ ਨੂੰ ਬੋਝ ਸਮਝਿਆ ਜਾਂਦਾ ਤੇ ਵਿਆਹ ਕਰਕੇ ਤੋਰ ਦਿੱਤਾ ਜਾਂਦਾ। ਪਰ ਮੇਰੇ ਪਿਤਾ ਸ਼੍ਰੀ ਦਾ ਸਭ ਤੋਂ ਵੱਡੀ ਚੀਜ਼ ਸੀ ਕਿ ਮੇਰਾ ਟਾਈਮ ਉਹਨਾਂ ਨੇ ਮੈਨੂੰ ਦਿੱਤਾ। ਇੱਕ ਪਿਤਾ ਲਈ ਜਾਂ ਮਾਤਾ ਪਿਤਾ ਲਈ ਇਹ ਚੀਜ਼ ਹੋਣੀ ਚਾਹੀਦੀ ਕਿ ਉਹ ਬੱਚੇ ਨੂੰ ਜਦੋਂ ਆਪਣੀ ਧੀ ਨੂੰ ਟਾਈਮ ਦਿੰਦੇ ਨੇ ਸਰ, ਉਹ ਸਭ ਤੋਂ ਵੱਡੀ ਚੀਜ਼ ਹੁੰਦੀ ਹੈ। ਤੇ ਮੈਂ ਲੱਖ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ ਕਿ ਉਹਨਾਂ ਨੇ ਮੈਨੂੰ ਇੰਨਾ ਕਾਬਿਲ ਕੀਤਾ ਹੈਗਾ।
ਸੁਪਨੇ ਪੂਰੇ ਕਰ ਪਾਓਗੇ? ਕੌਨਫੀਡੈਂਸ ਹੈਗਾ ਸੁਪਨਿਆਂ ਤੇ?
ਹਾਂ ਸਰ, ਸ਼ਾਇਦ ਮੈਨੂੰ ਇੱਕ ਦਿਨ ਮੈਂ ਇੱਥੋਂ ਹੀ ਆਪਣਾ ਐਕਸਟੈਂਡ ਕਰੂੰਗੀ ਸਾਰਾ ਕੁਝ ਤੇ ਮੈਂ ਆਪਣੇ ਸੁਪਨਿਆਂ ਨੂੰ ਪੂਰਾ ਕਰੂੰਗੀ।
ਸੋ ਇਹ ਧੀ ਪਰਨੀਤ ਜਿਹੜੀ ਆਪਣੇ ਸੁਪਨਿਆਂ ਨੂੰ ਪੂਰੇ ਕਰਨ ਲਈ ਤੇ ਪਿਤਾ ਨੇ ਜਿਹੜਾ ਉਹਨਾਂ ਨੂੰ ਨੈਸ਼ਨਲ ਖਿਡਾਇਆ ਵਾ ਬਾਹਰੋਂ ਕਰਜ਼ਾ ਚੁੱਕ ਕੇ, ਉਹ ਕਰਜ਼ਾ ਲਾਹੁਣ ਲਈ ਅੱਜ ਪਿਤਾ ਦੀ ਸਹਾਇਤਾ ਜ਼ਰੂਰ ਕਰਦੀ ਨਜ਼ਰ ਆ ਰਹੀ ਹੈ। ਮਿਹਨਤ ਕਰਦੀ ਹੈ ਤੇ ਉਸ ਨੂੰ ਵਿਸ਼ਵਾਸ ਹੈ ਆਪਣੇ ਸੁਪਨਿਆਂ ਤੇ ਕਿ ਉਹ ਆਪਣੇ ਸੁਪਨਿਆਂ ਨੂੰ ਜ਼ਰੂਰ ਪੂਰਾ ਕਰੇਗੀ। ਅਮਿਤ ਸ਼ਰਮਾ, now India Punjabi, Amritsar.